ਪਟਿਆਲਾ ਸ਼ਹਿਰ ਦੇ ਇੱਕ ਬਹੁਤ ਹੀ ਮਸ਼ਹੂਰ ਬੈਂਕ ਦੇ ਵਿੱਚ ਇੱਕ ਪਾਟੇ ਪੁਰਾਣੇ ਕੱਪੜਿਆਂ ਵਾਲਾ ਸ਼ਖਸ ਆਂਦਾ ਹੈ। ਦੇਖਣ ਦੇ ਵਿੱਚ ਬਜ਼ੁਰਗ ਲੱਗ ਰਿਹਾ ਸੀ ਅਤੇ ਉਸਦੇ ਕੱਪੜਿਆਂ ਤੋਂ ਅੰਦਾਜ਼ਾ ਹੋ ਰਿਹਾ ਸੀ ਵੀ ਕਾਫੀ ਗਰੀਬ ਹੈ ਅਤੇ ਕਿਸਾਨ ਪਰਿਵਾਰ ਨਾਲ ਉਹ ਬਿਲੋਂਗ ਕਰਦਾ ਹੈ। ਬਿਲਕੁਲ ਸਧਾਰਨ ਜਿਹੇ ਕੱਪੜੇ ਪਾਏ ਹੋਏ ਹਨ ਅਤੇ ਸਿਰ ਤੇ ਮਾੜਾ ਚੰਗਾ ਜਿਹਾ ਪਰਨਾ ਬੰਨਿਆ ਹੈ ਅਤੇ ਇੰਜ ਲੱਗਦਾ ਹੈ ਪਤਾ ਨਹੀਂ ਕਿੱਥੋਂ ਚੱਲ ਕੇ ਇਸ ਬੈਂਕ ਦੇ ਵਿੱਚ ਆਏ ਹਨ। ਪਹਿਲਾਂ ਤਾਂ ਗਾਰਡ ਦੇਖਦਾ ਹੈ ਵੀ ਇਹ ਬੰਦਾ ਇੱਧਰ ਕਿੱਧਰ ਨੂੰ ਆ ਰਿਹਾ ਹੈ, ਵੀ ਇਹ ਬੰਦੇ ਦਾ ਤਾਂ ਇੱਥੇ ਮੈਨੂੰ ਖਾਤਾ ਨਹੀਂ ਲੱਗਦਾ, ਕਿਉਂਕਿ ਇਸ ਬੈਂਕ ਦੇ ਵਿੱਚ ਤਾਂ ਸਿਰਫ ਵੱਡੇ ਬੰਦਿਆਂ ਦਾ, ਅਮੀਰ ਬੰਦਿਆਂ ਦੇ ਖਾਤੇ ਹਨ। ਇਹ ਕੋਈ ਗ੍ਰਾਮੀਣ ਬੈਂਕ ਨਹੀਂ ਹੈ ਜਿੱਥੇ ਇਸ ਬੈਂਕ ਦੇ ਵਿੱਚ ਇਹੋ ਜਿਹੇ ਬੰਦਿਆਂ ਦਾ ਖਾਤਾ ਹੋਵੇ। ਲੇਕਿਨ ਉਹ ਜ਼ਿਆਦਾ ਕੁਝ ਨਹੀਂ ਸੋਚਦਾ, ਉਹ ਕਹਿੰਦਾ ਚਲੋ ਕੋਈ ਗੱਲ ਨਹੀਂ, ਆਪਣਾ ਕੀ ਲੈਂਦਾ ਹੈ, ਆਪੇ ਦੇਖ ਲੈਣਗੇ ਬੈਂਕ ਵਾਲੇ। ਅੰਦਰ ਜਾਣ ਦਿੰਦਾ ਹੈ ਅਤੇ ਅੰਦਰ ਜਿਵੇਂ ਹੀ ਗੁਰਬਖਸ਼ ਸਿੰਘ ਨਾਮ ਦਾ ਉਹ ਇਨਸਾਨ, ਉਹ ਬਜ਼ੁਰਗ ਉੱਥੇ ਆਂਦਾ ਹੈ ਅਤੇ ਅੰਦਰ ਆ ਕੇ ਕਾਊਂਟਰ ਤੇ ਖੜਾ ਹੋ ਜਾਂਦਾ ਹੈ। ਹਾਂਜੀ, ਕਾਊਂਟਰ ਵਾਲੀ ਜੋ ਲੇਡੀਜ਼ ਹੈ ਸੁਨੀਤਾ, ਉਸ ਨੂੰ ਪੁੱਛਦਾ ਹੈ, ਬੇਟਾ ਆਹ ਦੇਖੀ ਲਿਫਾਫਾ ਚੈੱਕ ਕਰੀ, ਮੇਰੇ ਖਾਤੇ ਦੇ ਵਿੱਚ ਕੋਈ ਲੈਣ ਦੇਣ ਜਿਹੜੀ ਹੈ ਹੋ ਨਹੀਂ ਪਾ ਰਹੀ ਹੈ, ਕੀ ਗੱਲ ਹੈ? ਮੇਰਾ ਖਾਤਾ ਜਿਹੜਾ ਹੈ ਲੱਗਦਾ ਹੈ ਫਰੀਜ਼ ਹੋ ਗਿਆ ਹੈ, ਤੁਸੀਂ ਖਾਤਾ ਚੈੱਕ ਕਰਿਓ, ਪਤਾ ਨਹੀਂ ਕਿਉਂ ਇਸ ਤੋਂ ਨਾ ਪੈਸੇ ਬਾਹਰ ਨਿਕਲ ਰਹੇ, ਨਾ ਹੀ ਇਸ ਦੇ ਵਿੱਚ ਕੁਝ ਜਮ੍ਹਾਂ ਹੋ ਰਿਹਾ ਹੈ। ਹੁਣ ਸੁਨੀਤਾ ਕਹਿੰਦੀ ਹੈ ਵੀ ਸ਼ਾਇਦ ਇਹ ਬਜ਼ੁਰਗ ਜਿਹੜਾ ਹੈ ਇਹ ਗਲਤ ਬੈਂਕ ਦੇ ਵਿੱਚ ਆ ਗਿਆ ਹੈ, ਇੱਥੇ ਤਾਂ ਇਸ ਦਾ ਖਾਤਾ ਲੱਗਦਾ ਨਹੀਂ ਹੈ, ਇੱਥੇ ਤਾਂ ਸਿਰਫ ਵੱਡੇ ਬੰਦਿਆਂ ਦਾ, ਅਮੀਰ ਬੰਦਿਆਂ ਦਾ ਖਾਤਾ ਹੈ, ਇਹ ਇੱਥੇ ਕੀ ਕਰਨ ਆਇਆ ਹੈ? ਤਾਂ ਬਜ਼ੁਰਗ ਨੂੰ ਪੁੱਛਦੀ ਹੈ, ਹਾਂਜੀ ਬਜ਼ੁਰਗੋ, ਇੱਥੇ ਕਿਵੇਂ ਆਏ ਹੋ? ਇੱਥੇ ਸਾਰੇ ਬੰਦਿਆਂ ਦੇ ਖਾਤੇ ਨਹੀਂ ਹਨ, ਤੁਹਾਡਾ ਸ਼ਾਇਦ ਇੱਥੇ ਖਾਤਾ ਨਹੀਂ ਹੋਣਾ, ਕਿਸੇ ਦੂਸਰੇ ਬੈਂਕ ਦੇ ਵਿੱਚ ਜਾਓ, ਉੱਥੇ ਤੁਹਾਡਾ ਖਾਤਾ ਹੋਣਾ। ਹੁਣ ਉਹ ਬਜ਼ੁਰਗ ਕਹਿੰਦਾ ਹੈ, ਲੈ ਕਮਾਲ ਹੈ, ਮੈਨੂੰ ਆਪਦੇ ਖਾਤੇ ਦਾ ਨਹੀਂ ਪਤਾ, ਤੁਸੀਂ ਕਿਰਪਾ ਕਰਕੇ ਬਸ ਮੇਰਾ ਇਹ ਅਕਾਊਂਟ ਚੈੱਕ ਕਰ ਦਿਓ। ਹੁਣ ਉਹ ਜਿਹੜੀ ਸੁਨੀਤਾ ਹੈ ਉਹ ਕਹਿੰਦੀ ਹੈ ਵੀ ਨਹੀਂ ਨਹੀਂ, ਤੁਹਾਡਾ ਇੱਥੇ ਖਾਤਾ ਨਹੀਂ ਹੋਣਾ। ਬਜ਼ੁਰਗ ਕਹਿੰਦਾ ਹੈ, ਤੁਸੀਂ ਆਪਦਾ ਕੰਮ ਕਰੋ, ਇਹ ਲਿਫਾਫਾ ਤੁਹਾਨੂੰ ਦਿੱਤਾ, ਇਹਦੇ ਵਿੱਚ ਚੈੱਕ ਕਰ ਲਓ, ਸ਼ਾਇਦ ਮੇਰਾ ਆਹੀ ਬੈਂਕ ਹੈ, ਮੈਨੂੰ ਦੱਸ ਦਿਓ ਕਿਹੜੇ ਬੈਂਕ ਦੇ ਵਿੱਚ ਜਾਣਾ ਹੈ, ਮੈਂ ਉੱਥੇ ਚਲਾ ਜਾਵਾਂਗਾ। ਹੁਣ ਸੁਨੀਤਾ ਕੋਲ ਭੀੜ ਬਹੁਤ ਸੀ, ਪਿੱਛੇ ਲੰਬੀ ਲਾਈਨ ਲੱਗੀ ਹੋਈ ਸੀ, ਉਹ ਜ਼ਿਆਦਾ ਮੱਥਾ ਭਕਾਈ ਕਰਨਾ ਨਹੀਂ ਚਾਹੁੰਦੀ ਸੀ। ਉਹ ਬਜ਼ੁਰਗ ਨੂੰ ਕਹਿੰਦੀ ਹੈ, ਹਾਂਜੀ ਤੁਹਾਡਾ ਖਾਤਾ ਦੱਸ ਦਿੰਦੇ ਹਾਂ, ਤੁਸੀਂ ਇੰਜ ਕਰੋ ਵੇਟਿੰਗ ਦੇ ਵਿੱਚ ਖੜ੍ਹ ਜਾਓ, ਇਹ ਲਾਈਨ ਨਿਪਟਾ ਕੇ ਤੁਹਾਡਾ ਜਿਹੜਾ ਖਾਤਾ ਹੈ ਮੈਂ ਚੈੱਕ ਕਰ ਦਾਂਗੀ। ਬਜ਼ੁਰਗ ਸਾਈਡ ਤੇ ਹੋ ਜਾਂਦਾ ਹੈ ਅਤੇ ਉੱਥੇ ਹੀ ਖੜਾ ਹੋ ਜਾਂਦਾ ਹੈ ਆਪਣੀ ਖੁੰਡੀ ਜੀ ਲੈ ਕੇ। ਹੁਣ ਸਾਰਾ ਬੈਂਕ ਦੇ ਕਰਮਚਾਰੀ, ਸਾਰੇ ਜਿਹੜੇ ਉੱਥੇ ਲੋਕ ਆਏ ਹਨ, ਸਾਰੇ ਘੂਰ-ਘੂਰ ਦੇਖਦੇ ਹਨ ਵੀ ਇਹ ਬੰਦਾ ਪਤਾ ਨਹੀਂ ਕਿੱਥੋਂ ਭਿੱਖ ਮੰਗਾ ਜਿਹਾ ਆ ਗਿਆ ਹੈ। ਸਾਰੇ ਆਪਸ ਦੇ ਵਿੱਚ ਗੱਲਾਂ ਕਰਨ ਲੱਗ ਜਾਂਦੇ ਹਨ। ਬਜ਼ੁਰਗ ਨੂੰ ਵੀ ਸਾਫ਼ ਸੁਣ ਰਹੀਆਂ ਸਨ ਵੀ ਇਹ ਸਾਰੇ ਮੇਰੇ ਬਾਰੇ ਕੀ ਗੱਲਾਂ ਕਰ ਰਹੇ ਹਨ। ਕਈ ਲੋਕ ਉਸ ਨੂੰ ਭਿਖਾਰੀ, ਕਈ ਲੋਕ ਉਸ ਨੂੰ ਗਰੀਬ ਅਤੇ ਕਈ ਅਨਪੜ੍ਹ ਗਵਾਰ ਦੱਸਦੇ ਹਨ ਅਤੇ ਹੱਸਦੇ ਪਏ ਹਨ ਵੀ ਇਹ ਵਿਚਾਰਾ ਇੱਥੇ ਕਿੱਥੇ ਆ ਗਿਆ ਹੈ, ਇਸ ਦਾ ਖਾਤਾ ਇੱਥੇ ਥੋੜ੍ਹੀ ਹੋਣਾ, ਇਹ ਤਾਂ ਕੋਈ SBI ਦੇ ਵਿੱਚ ਜਾਵੇ ਜਾਂ ਫਿਰ ਕਿਸੇ ਹੋਰ ਬੈਂਕ ਦੇ ਵਿੱਚ ਜਿੱਥੇ ਆਮ ਲੋਕਾਂ ਦੇ ਖਾਤੇ ਹਨ ਉੱਥੇ ਜਾਣਾ ਚਾਹੀਦਾ ਹੈ, ਇੱਥੇ ਭਲਾ ਇਹ ਕੀ ਕਰਨ ਆ ਗਿਆ ਹੈ। ਹੁਣ ਸਾਰੇ ਜਿਹੜੇ ਹਨ ਹੈਰਾਨ ਹੁੰਦੇ ਹਨ, ਪਰੇਸ਼ਾਨ ਹੁੰਦੇ ਹਨ ਅਤੇ ਹੱਸਦੇ ਵੀ ਹਨ ਵੀ ਇਹ ਵਿਚਾਰਾ ਕਿੱਥੇ ਆ ਗਿਆ ਹੈ। ਬਜ਼ੁਰਗ ਉੱਥੇ ਥੋੜਾ ਟਾਈਮ ਖੜਾ ਰਹਿੰਦਾ ਹੈ। ਹੁਣ ਉਸ ਦੀਆਂ ਵੀ ਲੱਤਾਂ ਜਵਾਬ ਦੇ ਰਹੀਆਂ ਸਨ, ਕਿਉਂਕਿ ਬਜ਼ੁਰਗ ਅਵਸਥਾ ਹੈ, ਇੰਨਾ ਲੰਬਾ ਸਮਾਂ ਹੋ ਗਿਆ ਖੜੇ ਰਹਿੰਦੇ ਨੂੰ ਅਤੇ 1 ਘੰਟੇ ਤੋਂ ਵੱਧ ਉਸਨੇ ਖੜਾ ਰੱਖਿਆ ਹੈ।
ਅਤੇ ਜਿਹੜੀ ਸੁਨੀਤਾ ਹੈ, ਉਸ ਕਰਮਚਾਰੀ, ਉਹ ਨਵੇਂ-ਨਵੇਂ ਗ੍ਰਾਹਕਾਂ ਨੂੰ ਤਾਂ ਟਾਈਮ ਦੇ ਰਹੀ ਹੈ, ਲੇਕਿਨ ਉਸ ਦਾ ਲਿਫਾਫੇ ਨੂੰ ਹਜੇ ਉਸਨੇ ਹੱਥ ਵੀ ਨਹੀਂ ਲਗਾਇਆ। ਤਾਂ ਇੰਨੇ ਦੇ ਵਿੱਚ ਜਿਹੜਾ ਬਜ਼ੁਰਗ ਹੈ ਉਹ ਕਹਿੰਦਾ ਹੈ, ਮੈਡਮ ਜੀ, ਤੁਸੀਂ ਮੇਰੀ ਬੈਂਕ ਮੈਨੇਜਰ ਨਾਲ ਗੱਲ ਕਰਾ ਦਿਓ, ਮੈਂ ਉਸ ਨਾਲ ਆਪੇ ਨਿਪਟ ਲਾਂਗਾ। ਵੈਸੇ ਵੀ ਮੇਰਾ ਕੰਮ ਜਿਹੜਾ ਹੈ ਸਿੱਧਾ ਬੈਂਕ ਮੈਨੇਜਰ ਨਾਲ ਹੈ, ਤੁਸੀਂ ਮੇਰੀ ਸਿੱਧਾ ਉਹਨਾਂ ਨਾਲ ਗੱਲ ਕਰਾ ਦਿਓ। ਤਾਂ ਜਿਵੇਂ ਹੀ ਸੁਨੀਤਾ ਇੰਨਾ ਸੁਣਦੀ ਹੈ, ਪਹਿਲਾਂ ਤਾਂ ਸੋਚਦੀ ਹੈ ਵੀ ਇਹਨੂੰ ਕਿਤੇ ਰਫਾ ਕਰੀਏ, ਲੇਕਿਨ ਫਿਰ ਮਜਬੂਰੀ ਦੇ ਵਿੱਚ ਬੈਂਕ ਮੈਨੇਜਰ ਨੂੰ ਫੋਨ ਲਗਾ ਦਿੰਦੀ ਹੈ, ਉਸਦੇ ਕੈਬਿਨ ਦੇ ਵਿੱਚ ਘੰਟੀ ਮਾਰ ਦਿੰਦੀ ਹੈ। ਚਲੋ ਜੀ, ਜਿਵੇਂ ਹੀ ਬੈਂਕ ਮੈਨੇਜਰ ਫੋਨ ਚੱਕਦਾ ਹੈ, ਦੱਸਦੀ ਹੈ ਵੀ ਬਜ਼ੁਰਗ ਆਏ ਹਨ ਅਤੇ ਤੁਹਾਡੇ ਨਾਲ ਮਿਲਣਾ ਚਾਹੁੰਦੇ ਹਨ। ਬੈਂਕ ਮੈਨੇਜਰ ਸ਼ੀਸ਼ੇ ਵਿੱਚੋਂ ਦੀ ਝਾਕਦਾ ਹੈ ਅਤੇ ਦੇਖਦਾ ਹੈ ਵੀ ਕੈਬਿਨ ਦੇ ਬਾਹਰ ਸੁਨੀਤਾ ਕੋਲ ਇੱਕ ਬਜ਼ੁਰਗ ਪਾਟੇ ਪੁਰਾਣੇ ਕੱਪੜਿਆਂ ਦੇ ਵਿੱਚ ਖੜਾ ਹੈ। ਉਹ ਕਹਿ ਦਿੰਦਾ ਹੈ ਵੀ ਇਸ ਨੂੰ ਮੇਰੇ ਤੋਂ ਕੀ ਕੰਮ ਹੋਣਾ, ਐਵੇਂ ਮੱਥਾ ਭਕਾਈ ਮਾਰਦਾ ਹੋਣਾ, ਮੇਰੇ ਕੋਲ ਕੰਮ ਬਥੇਰੇ ਹਨ, ਇਹਨੂੰ ਐਂ ਕਰ ਕਿਸੇ ਕੁਰਸੀ ਤੇ ਬਿਠਾ ਦੇ, ਆਪੇ 2 ਘੰਟੇ ਬਹਿ ਕੇ ਚਲਾ ਜਾਏਗਾ, ਐਵੇਂ ਮੇਰਾ ਟਾਈਮ ਨਾ ਖਰਾਬ ਕਰੋ, ਮੇਰੇ ਕੋਲ ਅੱਗੇ ਬਹੁਤ ਕੰਮ ਹਨ। ਹੁਣ ਸੁਨੀਤਾ ਜਿਵੇਂ ਸੁਣਦੀ ਹੈ ਵੀ ਬੈਂਕ ਮੈਨੇਜਰ ਨੇ ਹੁਕਮ ਕਰ ਦਿੱਤਾ ਹੈ ਵੀ ਇਸ ਨੂੰ ਅੰਦਰ ਨਹੀਂ ਭੇਜਣਾ ਅਤੇ 2 ਘੰਟੇ ਜਿਹੜੇ ਹੈ ਬਾਹਰ ਬਿਠਾਈ ਰੱਖਣਾ ਹੈ, ਆਪੇ ਭੱਜ ਜਾਏਗਾ। ਚਲੋ ਜੀ, ਹੁਣ ਸੁਨੀਤਾ ਜਿਹੜੀ ਬਜ਼ੁਰਗਾਂ ਨੂੰ ਕਹਿੰਦੀ ਹੈ, ਬਜ਼ੁਰਗੋ, ਤੁਸੀਂ ਐਂ ਕਰੋ, ਇਸ ਕੁਰਸੀ ਤੇ ਬੈਠ ਜਾਵੋ, ਵੇਟਿੰਗ ਲਿਸਟ 'ਚ ਬਹਿ ਜਾਓ ਅਤੇ ਉੱਥੇ ਜਦੋਂ ਮੈਨੇਜਰ ਸਾਹਿਬ ਫ੍ਰੀ ਹੋਣਗੇ ਤੁਹਾਨੂੰ ਆਵਾਜ਼ ਮਾਰ ਲੈਣਗੇ। ਬਜ਼ੁਰਗ ਜਿਹੜਾ ਸੀ ਗੁਰਬਖਸ਼ ਸਿੰਘ, ਉਹ ਸਮਝ ਤਾਂ ਗਿਆ ਸੀ ਵੀ ਇਹ ਕਹਾਣੀ ਕੀ ਚੱਲ ਰਹੀ ਹੈ, ਇਹ ਸਭ ਮੇਰੇ ਨਾਲ ਕੀ ਹੋ ਰਿਹਾ ਹੈ, ਲੇਕਿਨ ਫਿਰ ਵੀ ਉੱਥੇ ਬੈਠਾ ਰਹਿੰਦਾ ਹੈ ਵੀ ਕੀ ਪਤਾ ਮੈਨੇਜਰ ਜਿਹੜਾ ਹੈ ਇਹ ਮੈਨੂੰ ਆਵਾਜ਼ ਮਾਰ ਲੇ। ਚਲੋ ਜੀ, ਹੁਣ ਉੱਥੇ ਬੈਠੇ ਨੂੰ ਵਾਹਵਾ ਟਾਈਮ ਹੋ ਗਿਆ ਸੀ। ਸਾਰੇ ਜਣੇ ਉਸ ਨੂੰ ਘੂਰ-ਘੂਰ ਦੇਖ ਰਹੇ ਸਨ ਅਤੇ ਸਾਰੇ ਜਣੇ ਉਸ ਦਾ ਮਜ਼ਾਕ ਉਡਾ ਰਹੇ ਸਨ। ਬਜ਼ੁਰਗ ਤੋਂ ਸਹਿਣ ਨਹੀਂ ਹੁੰਦਾ ਵੀ 1 ਘੰਟਾ ਹੋ ਗਿਆ ਮੈਨੂੰ ਇੱਥੇ ਬੈਠਿਆਂ ਨੂੰ, ਅਜੇ 2.5 ਘੰਟੇ ਹੋ ਗਏ ਮੈਨੂੰ ਇਸ ਬੈਂਕ ਦੇ ਵਿੱਚ ਆਏ ਨੂੰ, ਮੇਰਾ ਤਾਂ ਲਿਫਾਫਾ ਕਿਸੇ ਨੇ ਖੋਲ੍ਹ ਕੇ ਨਹੀਂ ਦੇਖਿਆ। ਇੰਨੇ ਦੇ ਵਿੱਚ ਉੱਥੇ ਇੱਕ ਮੁੰਡਾ ਆਉਂਦਾ ਜੀ, ਅਮਨ ਨਾਮ ਦਾ, ਬੜਾ ਸਿਆਣਾ ਮੁੰਡਾ ਹੈ। ਉਹ ਉਸ ਬਜ਼ੁਰਗ ਨੂੰ ਕਹਿੰਦਾ ਹੈ, ਬਜ਼ੁਰਗੋ, ਕੀ ਲੈਣ ਆਏ ਹੋ ਅਤੇ ਕਿਵੇਂ ਆਏ ਹੋ? ਸ਼ਾਇਦ ਤੁਸੀਂ ਗਲਤ ਬੈਂਕ ਦੇ ਵਿੱਚ ਆ ਗਏ ਹੋ। ਹੁਣ ਬਜ਼ੁਰਗ ਥੋੜ੍ਹਾ ਹਰਖ ਜਾਂਦਾ ਹੈ, ਕਹਿੰਦਾ ਵੀ ਸਾਰੇ ਮੈਨੂੰ ਕਹਿ ਰਹੇ ਹਨ ਗਲਤ ਬੈਂਕ ਦੇ ਵਿੱਚ ਆਏ ਹਨ, ਮੇਰਾ ਲਿਫਾਫਾ ਤਾਂ ਕਿਸੇ ਨੇ ਖੋਲ੍ਹ ਕੇ ਨਹੀਂ ਦੇਖਿਆ, ਮੇਰਾ ਬੈਂਕ ਚੈੱਕ ਕਰਾਉਣਾ ਸੀ, ਮੈਨੇਜਰ ਸਾਹਿਬ ਨਾਲ ਮੇਰੀ ਗੱਲ ਕਰਾਉਣੀ ਹੈ, ਮੈਨੇਜਰ ਸਾਹਿਬ ਆਪਦਾ ਅੰਦਰ ਬਿਜੀ ਹਨ। ਹੁਣ ਜਿਹੜਾ ਅਮਨ ਹੈ ਉਹ ਅੰਦਰ ਜਾਂਦਾ ਹੈ ਮੈਨੇਜਰ ਸਾਹਿਬ ਕੋਲ, ਕਹਿੰਦਾ ਹੈ, ਸਰ, ਆਹ ਬਜ਼ੁਰਗ ਤੁਹਾਡੇ ਲਈ ਕਈ ਟਾਈਮ ਦੇ ਖੜ੍ਹੇ ਹਨ, ਜੇਕਰ ਤੁਹਾਡੇ ਕੋਲ 2 ਮਿੰਟ ਦਾ ਸਮਾਂ ਹੈ ਇਹਨਾਂ ਦੀ ਗੱਲ ਸੁਣ ਲਓ। ਹੁਣ ਮੈਨੇਜਰ ਸਾਹਿਬ ਵੀ ਅੱਗੋਂ ਗੁੱਸੇ ਦੇ ਵਿੱਚ ਸਨ, ਕਿਉਂਕਿ ਉਹਨਾਂ ਕੋਲ ਪਹਿਲਾਂ ਵੀ 3 ਬੰਦੇ ਆ ਚੁੱਕੇ ਸਨ। ਅਤੇ ਹੁਣ ਮੈਨੇਜਰ ਕਹਿੰਦਾ ਹੈ ਵੀ ਕੀ ਗੱਲ ਹੈ, ਐਵੇਂ ਕਿਉਂ ਰੌਲਾ ਪਾਇਆ ਹੈ, ਮੈਨੂੰ ਕਿਹੜਾ ਪਤਾ ਨਹੀਂ ਉਹ ਬੈਠਾ ਉੱਥੇ, ਤੁਸੀਂ ਜਾਓ ਆਪਦਾ ਕੰਮ ਕਰੋ। ਮੈਨੇਜਰ ਅਮਨ ਨੂੰ ਕੋਈ ਹੋਰ ਕੰਮ ਦੇ ਦਿੰਦਾ ਹੈ ਅਤੇ ਅਮਨ ਵਿਚਾਰਾ ਚੁੱਪ ਕਰਕੇ ਉਹ ਕੰਮ ਕਰਨ ਚਲਿਆ ਜਾਂਦਾ ਹੈ। ਚਲੋ ਜੀ, ਅਮਨ ਆਪਣੀ ਡੈਸਕ ਤੇ ਆਪਣਾ ਕੰਮ ਕਰਨ ਲੱਗ ਗਿਆ, ਕਿਉਂਕਿ ਉਹ ਵੀ ਉੱਥੋਂ ਦਾ ਕਰਮਚਾਰੀ ਸੀ, ਉਸਨੇ ਵੀ ਮੈਨੇਜਰ ਦੇ ਆਦੇਸ਼ ਜਿਹੜੇ ਹਨ ਉਹ ਮੰਨਣੇ ਹਨ। ਅਮਨ ਆਪਣੇ ਕੰਮ ਤੇ ਲੱਗ ਜਾਂਦਾ ਹੈ। ਜਿਹੜਾ ਬਜ਼ੁਰਗ ਹੈ 15 ਕੁ ਮਿੰਟ ਉੱਥੇ ਹੋਰ ਬੈਠਾ ਰਹਿੰਦਾ ਹੈ ਵੀ ਚਲੋ ਕੋਈ ਗੱਲ ਨਹੀਂ, ਮੈਨੇਜਰ ਮੈਨੂੰ ਨਿਆਂ ਦੇਵੇਗਾ, ਲੇਕਿਨ ਮੈਨੇਜਰ ਜਿਹੜਾ ਬਿਲਕੁਲ ਨਹੀਂ ਸੁਣਦਾ। ਉਹ ਆਪ ਖੜ੍ਹਿਆ ਹੋ ਕੇ ਮੈਨੇਜਰ ਦੀ ਕੇਬਿਨ ਵੱਲ ਜਾਣ ਲੱਗਦਾ ਹੈ। ਜਿਵੇਂ ਹੀ ਕੇਬਿਨ ਦੇ ਗੇਟ ਕੋਲ ਪਹੁੰਚਦਾ ਹੈ ਤਾਂ ਮੈਨੇਜਰ ਦੇਖਦਾ ਹੈ ਵੀ ਬਜ਼ੁਰਗ ਮੇਰੇ ਕੋਲ ਆ ਗਿਆ, ਹੁਣ ਤਾਂ ਬਾਹਰ ਨਿਕਲਣਾ ਹੀ ਪਵੇਗਾ। ਉਹ ਆਪ ਹੀ ਕੇਬਿਨ ਦੇ ਗੇਟ ਅੱਗੇ ਪਹੁੰਚ ਜਾਂਦਾ ਹੈ। ਹਾਂਜੀ, ਦੋਵੇਂ ਇੱਕ ਦੂਜੇ ਦੇ ਸਾਹਮਣੇ ਖੜ੍ਹੇ ਹਨ। ਚਲੋ ਜੀ, ਹੁਣ ਜਿਹੜਾ ਬੈਂਕ ਮੈਨੇਜਰ ਹੈ ਉਹ ਕਹਿੰਦਾ, ਹਾਂ ਭਾਈ, ਕੀ ਲੈਣ ਆਏ ਹੋ ਬਜ਼ੁਰਗੋ? ਬਜ਼ੁਰਗ ਕਹਿੰਦਾ ਹੈ, ਜੀ ਆਹ ਮੇਰਾ ਖਾਤਾ ਹੈ, ਤੁਸੀਂ ਚੈੱਕ ਕਰੋ ਵੀ ਇਹਦੇ ਵਿੱਚ ਕੀ ਦਿੱਕਤ ਹੈ। ਤਾਂ ਜਿਹੜਾ ਬੈਂਕ ਮੈਨੇਜਰ ਹੈ ਕਹਿੰਦਾ, ਜੀ ਚੈੱਕ ਕਰ ਲਿਆ, ਤੁਹਾਡੇ ਬੈਂਕ ਦੇ ਵਿੱਚ ਬੈਲੈਂਸ ਨਹੀਂ ਹੈ, ਤਾਂ ਕਰਕੇ ਜਿਹੜਾ ਤੁਹਾਡਾ ਅਕਾਊਂਟ ਹੈ ਉਹ ਬੰਦ ਹੋ ਗਿਆ ਹੈ। ਜੇਕਰ ਥੋੜ੍ਹੇ ਮੋਟੇ ਪੈਸੇ ਜਮ੍ਹਾਂ ਕਰਾਓਗੇ ਤਾਂ ਆਪੇ ਚੱਲ ਪਏਗਾ। ਜਿਹੜਾ ਬਜ਼ੁਰਗ ਹੈ ਉਹ ਕਹਿੰਦਾ, ਤੁਸੀਂ ਤਾਂ ਚੈੱਕ ਨਹੀਂ ਕਰਿਆ, ਇਹਦਾ ਨੰਬਰ ਤਾਂ ਕੋਈ ਟਟੋਲੋ, ਕੰਪਿਊਟਰ ਦੇ ਵਿੱਚ ਲਾਓ। ਮੈਂ ਮੰਨ ਲਿਆ ਅਨਪੜ੍ਹ ਹਾਂ, ਲੇਕਿਨ ਇੰਨਾ ਥੋੜ੍ਹੀ ਹਾਂ ਵੀ ਜਿਹੜਾ ਤੁਸੀਂ ਜੋ ਵੀ ਗੱਲ ਕਹੋਗੇ ਉਸ ਤੇ ਮੈਂ ਮੰਨ ਲਾਂਗਾ। ਹੁਣ ਬੈਂਕ ਮੈਨੇਜਰ ਕਹਿੰਦਾ ਵੀ ਮੈਨੂੰ ਇੱਥੇ ਡਿਊਟੀ ਕਰਦੇ ਨੂੰ ਹੋ ਗਏ 30 ਸਾਲ, ਅੱਜ ਤੋਂ ਮੈਂ ਕਿੰਨੇ ਸਾਲ ਪਹਿਲਾਂ ਇੱਥੇ ਲੱਗਿਆ ਸੀ ਤੇ ਮੈਨੂੰ ਹੁਣ ਸਾਰਾ ਹਿਸਾਬ ਆ ਗਿਆ ਹੈ ਵੀ ਕਿਹੜੇ ਬੈਂਕ ਦੇ ਵਿੱਚ, ਕਿਹੜੇ ਅਕਾਊਂਟ ਦੇ ਵਿੱਚ ਕੀ ਦਿੱਕਤ ਹੋ ਸਕਦੀ ਹੈ। ਮੈਂ ਤੁਹਾਡਾ ਮੂੰਹ ਦੇਖ ਕੇ ਦੱਸ ਸਕਦਾ ਹਾਂ ਵੀ ਤੁਹਾਡੇ ਬੈਂਕ ਦੇ ਵਿੱਚ ਕਿੰਨਾ ਕੁ ਬੈਲੈਂਸ ਹੋਣਾ, ਅਤੇ ਜਿਹੜਾ ਤੁਹਾਡਾ ਮੂੰਹ ਹੈ ਉਹ ਆਹੀ ਦੱਸ ਰਿਹਾ ਹੈ ਵੀ ਤੁਹਾਡੇ ਬੈਂਕ ਦੇ ਵਿੱਚ ਜਿਹੜਾ ਬੈਲੈਂਸ ਹੈ ਉਹ ਬਿਲਕੁਲ ਥੱਲੇ ਹੋ ਚੁੱਕਿਆ ਹੈ। ਹੁਣ ਜਿਹੜਾ ਬਜ਼ੁਰਗ ਸੀ ਉਹ ਸਾਰੀ ਗੱਲ ਸਮਝ ਗਿਆ, ਉਸ ਤੋਂ ਵੀ ਹੁਣ ਸਹਾਰਿਆ ਨਾ ਗਿਆ। ਉਹ ਕਹਿੰਦਾ, ਜੀ ਮੈਂ ਤਾਂ ਚਲਿਆ ਤਾਂ ਜਾਣਾ ਹਾਂ, ਲੇਕਿਨ ਇੱਕ ਗੱਲ ਯਾਦ ਰੱਖੀਂ, ਪਛਤਾਏਂਗਾ ਤੂੰ ਵੀ। ਹੁਣ ਬੈਂਕ ਮੈਨੇਜਰ ਸੋਚਦਾ ਹੈ ਵੀ ਐਵੇਂ ਮਾਰੀ ਜਾਂਦਾ ਹੈ। ਉਹ ਕਹਿੰਦਾ ਹੈ, ਜੀ ਜਾਓ ਜਾਓ, ਤੁਹਾਡੇ ਵਰਗੇ ਇੱਥੇ 36 ਆਉਂਦੇ ਹਨ ਅਤੇ ਮੈਨੂੰ ਆਪਦਾ ਕੰਮ ਕਰਨ ਦਿਓ, ਇੱਥੇ ਪਹਿਲਾਂ ਹੀ ਬਹੁਤ ਭੀੜ ਹੈ, ਭੀੜ ਘਟਾਓ ਜਲਦੀ ਜਲਦੀ। ਹੁਣ ਜਿਹੜਾ ਬਜ਼ੁਰਗ ਹੈ ਉਹ ਬਾਹਰ ਆ ਜਾਂਦਾ ਹੈ, ਲੇਕਿਨ ਉਸਦੇ ਅੰਦਰ ਬਹੁਤ ਵੱਡੀ ਠੇਸ ਲੱਗੀ ਸੀ। ਬਜ਼ੁਰਗ ਜਾਂਦਾ ਜਾਂਦਾ ਆਪਣਾ ਲਿਫਾਫਾ ਜਿਹੜਾ ਹੈ ਉਹ ਚਲਾ ਕੇ ਮਾਰਦਾ ਹੈ ਅਤੇ ਲਿਫਾਫਾ ਕੈਬਨ ਦੇ ਉੱਪਰ ਜਾ ਕੇ ਡਿੱਗਦਾ ਹੈ। ਹੁਣ ਉਹ ਕਹਿੰਦਾ ਹੈ, ਜਦੋਂ ਜਦੋਂ ਸਮਾਂ ਮਿਲੇ ਇਸ ਅਕਾਊਂਟ ਨੂੰ ਚੈੱਕ ਕਰ ਲਿਓ ਅਤੇ ਦੇਖਿਓ ਕੀ ਦਿੱਕਤ ਹੈ। ਜੇਕਰ ਤੁਹਾਨੂੰ ਕੋਈ ਦਿੱਕਤ ਮਿਲੇ, ਇਸ ਦੇ ਉੱਪਰ ਮੇਰਾ ਮੋਬਾਈਲ ਨੰਬਰ ਲਿਖਿਆ ਹੋਇਆ ਹੈ, ਉਸ ਤੇ ਕਿਰਪਾ ਕਰਕੇ ਫੋਨ ਕਰ ਦਿਓ। ਚਲੋ ਜੀ, ਹੁਣ ਬਜ਼ੁਰਗ ਉੱਥੋਂ ਚਲਾ ਜਾਂਦਾ ਹੈ। ਲਿਫਾਫਾ ਬੈਂਕ ਮੈਨੇਜਰ ਜਿਹੜਾ ਹੈ ਉਹ ਐਵੇਂ ਕਿਸੇ ਡੈਸਕ ਤੇ ਰੱਖ ਦਿੰਦਾ ਹੈ ਅਤੇ ਕਹਿੰਦਾ ਹੈ, ਕੋਈ ਗੱਲ ਨਹੀਂ, ਅਸੀਂ ਦੇਖ ਲਾਂਗੇ, ਤੁਸੀਂ ਜਾਓ। ਹੁਣ ਬੈਂਕ ਮੈਨੇਜਰ ਤਾਂ ਉਸ ਲਿਫਾਫੇ ਵੱਲ ਝਾਕਦਾ ਵੀ ਨਹੀਂ ਹੈ, ਲੇਕਿਨ ਜਿਹੜਾ ਇੱਧਰ ਅਮਨ ਹੈ ਨਾ, ਉਹ ਦੇਖਦਾ ਹੈ ਵੀ ਚਲੋ ਕੋਈ ਗੱਲ ਨਹੀਂ, ਆਪਾਂ ਸ਼ਾਮ ਨੂੰ ਜਦੋਂ ਸਾਰੇ ਗ੍ਰਾਹਕ ਚਲੇ ਜਾਣਗੇ, ਬੈਂਕ ਮੈਨੇਜਰ ਵੀ ਇੱਥੋਂ ਚਲਾ ਜਾਏਗਾ ਨਾ, ਉਦੋਂ ਆਪਾਂ ਦੇਖਾਂਗੇ। ਹੁਣ ਜਿਹੜਾ ਅਮਨ ਹੈ ਉਸ ਲਿਫਾਫੇ ਨੂੰ ਚੱਕਦਾ ਹੈ ਅਤੇ ਆਪਣੇ ਦਰਾਜ ਦੇ ਵਿੱਚ ਰੱਖ ਲੈਂਦਾ ਹੈ, ਲੇਕਿਨ ਥੋੜ੍ਹੇ ਸਮੇਂ ਬਾਅਦ ਹੀ ਜਿਵੇਂ ਉਸ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਹੈ, ਉਹ ਕਹਿੰਦਾ, ਚਲੋ ਸ਼ਾਮ ਤੀਕ ਕਿਉਂ ਵੇਟ ਕਰਨਾ ਹੈ, ਵਿਚਾਰੇ ਬਜ਼ੁਰਗ ਦਾ ਕੰਮ ਹੈ, ਆਪਾਂ ਉਸ ਨੂੰ ਫੋਨ ਕਰ ਦਾਂਗੇ। ਚਲੋ ਜੀ, ਹੁਣ ਉਹ ਲਿਫਾਫਾ ਜਿਵੇਂ ਹੀ ਖੋਲ੍ਹਦਾ ਹੈ ਅਤੇ ਉਸ ਦੇ ਵਿੱਚ ਬੈਂਕ ਕਾਪੀ ਰੱਖੀ ਹੁੰਦੀ ਹੈ। ਬੈਂਕ ਕਾਪੀ ਦੇ ਵਿੱਚ ਉਸ ਦਾ ਅਕਾਊਂਟ ਨੰਬਰ ਹੁੰਦਾ ਹੈ ਬਜ਼ੁਰਗ ਦਾ। ਅਕਾਊਂਟ ਨੰਬਰ ਜਿਵੇਂ ਹੀ ਚੈੱਕ ਕਰਦਾ ਹੈ, ਹੱਕਾ ਬੱਕਾ ਰਹਿ ਜਾਂਦਾ ਹੈ, ਕਿਉਂਕਿ ਉਸ ਅਕਾਊਂਟ ਦੇ ਵਿੱਚ ਸਰੇਆਮ ਦਿਖ ਰਿਹਾ ਸੀ ਵੀ ਇੰਨਾ ਪੈਸਾ ਹੈ ਵੀ ਇਸ ਬੈਂਕ ਦੇ ਵਾਂਗੂ ਪਤਾ ਨਹੀਂ ਕਿੰਨੇ ਬੈਂਕ ਜਿਹੜੇ ਹਨ ਖਰੀਦੇ ਜਾ ਸਕਦੇ ਹਨ। 60% ਬੈਂਕ ਦੀ ਇਕੁਇਟੀ ਉਸ ਬਜ਼ੁਰਗ ਦੇ ਕੋਲ ਪਈ ਹੈ ਅਤੇ ਸਰੇਆਮ ਕੋਈ ਅੰਨ੍ਹਾ ਵੀ ਦੱਸ ਸਕਦਾ ਹੈ ਵੀ ਇਹ ਹੀ ਇਸ ਬੈਂਕ ਦਾ ਮਾਲਕ ਹੈ, ਕਿਉਂਕਿ 50 ਤੋਂ ਵੱਧ ਜਿਸ ਕੋਲ ਇਕੁਇਟੀ ਹੋਵੇ, ਸ਼ੇਅਰ ਹੋਣ, ਉਹ ਉਸ ਬੈਂਕ ਦਾ ਮਾਲਕ, ਉਸ ਕੰਪਨੀ ਦਾ ਮਾਲਕ ਮੰਨਿਆ ਜਾਂਦਾ ਹੈ। ਚਲੋ ਜੀ, 60% ਨਾਲ ਬਜ਼ੁਰਗ ਮਾਲਕ ਹੈ। ਉਹ ਜਿਵੇਂ ਹੀ ਹੱਕਾ ਬੱਕਾ ਰਹਿੰਦਾ ਹੈ, ਰਿਪੋਰਟ ਜਿਹੜੀ ਹੈ ਪ੍ਰਿੰਟ ਕੱਢਦਾ ਹੈ ਅਤੇ ਭੱਜ ਕੇ ਜਿਹੜਾ ਬੈਂਕ ਮੈਨੇਜਰ ਹੈ ਉਸ ਦੇ ਸਾਹਮਣੇ ਆ ਜਾਂਦਾ ਹੈ ਅਤੇ ਬੈਂਕ ਮੈਨੇਜਰ ਜਿਵੇਂ ਦੇਖਦਾ ਵੀ ਇੰਨਾ ਹੈਰਾਨ ਕਿਉਂ ਹੈ, ਉਹ ਕਹਿੰਦਾ, ਜੀ ਆਹ ਦੇਖੋ, ਬਜ਼ੁਰਗ ਦੀ ਜਿਹੜੀ ਸਟੇਟਮੈਂਟ ਹੈ ਉਹ ਆਈ ਹੈ। ਬੈਂਕ ਮੈਨੇਜਰ ਕਹਿੰਦਾ ਹੈ ਵੀ ਕਿਹੜੇ ਕੰਮ ਲੱਗਿਆ ਹੈ, ਮੈਂ ਤੈਨੂੰ ਕੀ ਕੰਮ ਲਾਇਆ ਸੀ, ਤੂੰ ਇੱਕ ਗੱਲ ਵੀ ਨਹੀਂ ਸੁਣਦਾ ਮੇਰੀ। ਤੇਰੀ ਰਿਪੋਰਟ ਦੇ ਵਿੱਚ ਮੈਂ ਜ਼ਰੂਰ ਇਹ ਗੱਲ ਨੋਟ ਕਰਾਂਗਾ ਵੀ ਤੂੰ ਵੱਡਿਆਂ ਦੀ ਜਿਹੜੀ ਗੱਲ ਹੈ ਉਹ ਸੁਣਦਾ ਨਹੀਂ ਹੈ, ਤੂੰ ਆਪਣੇ ਅਫਸਰਾਂ ਦੀ ਗੱਲ ਇਗਨੋਰ ਕਰਦਾ ਹੈ।
ਮੈਂ ਤੈਨੂੰ ਇੰਨੇ ਜ਼ਰੂਰੀ ਕੰਮ ਲਾਇਆ ਸੀ, ਤੂੰ ਕਿਹੜੇ ਬਜ਼ੁਰਗਾਂ ਦੋ ਕੌੜੀ ਦੇ ਬੰਦਿਆਂ ਦੀ ਤੂੰ ਬੈਂਕ ਡਿਟੇਲ ਚੈੱਕ ਕਰਨ ਲੱਗਿਆ ਹੈ? ਅਮਨ ਕਹਿੰਦਾ, ਜੀ ਇੱਕ ਵਾਰ ਦੇਖ ਤਾਂ ਲਓ, ਇਹ ਕਿਸ ਦੀ ਬੈਂਕ ਡਿਟੇਲ ਹੈ। ਹੁਣ ਬੈਂਕ ਮੈਨੇਜਰ ਕਹਿੰਦਾ, ਜੀ ਮੈਂ ਦੇਖੀ ਹੋਈ ਹੈ, ਮੈਨੂੰ ਇੱਥੇ ਕਿੰਨਾ ਕੰਮ ਕਰਦਿਆਂ ਨੂੰ 30 ਸਾਲ ਹੋ ਗਏ ਹਨ, ਮੈਂ ਸਾਰਿਆਂ ਦੀ ਡਿਟੇਲ ਦੇਖ ਰੱਖੀ ਹੈ, ਭੱਜ ਜਾ ਇੱਥੋਂ ਅਤੇ ਆਪਣਾ ਕੰਮ ਕਰ। ਆਹ ਡਿਟੇਲ ਜਿਹੜੀਆਂ ਹਨ ਉਹ ਫੜ ਕੇ ਉਸ ਕੂੜੇਦਾਨ ਦੇ ਵਿੱਚ ਸਿੱਟ ਦਿੰਦਾ ਹੈ ਬਿਨਾਂ ਪੜ੍ਹੇ। ਅਮਨ ਸੋਚਦਾ ਹੈ, ਚਲੋ ਜੀ ਮੈਂ ਕੀ ਲੈਣਾ ਹੈ, ਮੈਂ ਆਪਣਾ ਕੰਮ ਕਰਦਾ ਹਾਂ, ਜਿਹੜਾ ਬੈਂਕ ਮੈਨੇਜਰ ਹੈ ਆਪੇ ਭੁਗਤੇਗਾ। ਹਾਂਜੀ, ਉਹ ਆਪਣਾ ਕੰਮ ਕਰਨ ਲੱਗ ਜਾਂਦਾ ਹੈ। ਹੁਣ ਇੰਨੇ ਦੇ ਵਿੱਚ ਹੀ ਉਹ ਬਜ਼ੁਰਗ ਜਿਹੜਾ ਹੈ ਉਹ ਆਪਣੇ ਘਰ ਪਹੁੰਚਦਾ ਹੈ ਅਤੇ ਘਰ ਪਹੁੰਚਦੇ ਹੀ ਜਿਹੜਾ ਉਸਦਾ ਮੁੰਡਾ ਹੈ ਉੱਥੇ ਸੂਟ ਬੂਟ ਪਾਈ ਖੜਾ ਹੁੰਦਾ ਹੈ। ਉਹ ਕਹਿੰਦਾ, ਜੀ ਹਾਂਜੀ ਬਾਪੂ ਜੀ, ਜਿਹੜਾ ਤੁਸੀਂ ਕੰਮ ਗਏ ਸੀ ਹੋਇਆ ਕਿ ਨਹੀਂ? ਹੁਣ ਬਾਪੂ ਕਹਿੰਦਾ, ਜਿਹੜਾ ਮੈਂ ਕੰਮ ਕਰਨ ਗਿਆ ਸੀ ਉਹ ਤਾਂ ਹੋ ਗਿਆ, ਜਿਹੜਾ ਮੈਂ ਆਪਣੇ ਬੈਂਕ ਵਾਲਿਆਂ ਨੂੰ ਪਰਖਣਾ ਸੀ ਉਹ ਤਾਂ ਮੈਂ ਪਰਖ ਲਿਆ, ਪਰਖ ਤੇ ਲੇਕਿਨ ਉਹ ਖਰੇ ਨਹੀਂ ਉਤਰੇ। ਪੁੱਤਰਾ ਹੁਣ ਕੀ ਕਰੀਏ? ਹੁਣ ਜਿਹੜਾ ਮੁੰਡਾ ਹੈ ਉਹ ਕਹਿੰਦਾ ਹੈ, ਐਵੇਂ ਥੋੜੀ ਇਸ ਸ਼ਹਿਰ ਦਾ DM ਹਾਂ, ਤੁਹਾਡੇ ਕਰਕੇ ਮੈਨੂੰ ਐਡੀ ਵੱਡੀ ਪੋਸਟ ਮਿਲੀ ਹੈ, ਤੁਸੀਂ ਮੈਨੂੰ ਪੜ੍ਹਾਇਆ ਲਿਖਾਇਆ ਇਸ ਕਾਬਿਲ ਬਣਾਇਆ, ਜੇਕਰ ਤੁਹਾਡੀ ਕੋਈ ਬੇਇੱਜ਼ਤੀ ਕਰੇਗਾ ਮੈਂ ਸਹਾਰ ਥੋੜੀ ਲਾਂਗਾ। ਆਓ ਦੇਖਦੇ ਹਾਂ ਕਿਹੜਾ ਦੋ ਕੌੜੀ ਦਾ ਬੈਂਕ ਮੈਨੇਜਰ ਹੈ ਜਿਹੜਾ ਮੇਰੇ ਪਿਤਾ ਜੀ ਨੂੰ ਆਮ ਜਿਹਾ ਬਾਪੂ ਸਮਝ ਕੇ ਉਸ ਨਾਲ ਐਡਾ ਵੱਡਾ ਗਲਤ ਕੰਮ ਕਰ ਗਿਆ ਹੈ। ਚਲੋ ਤੁਸੀਂ ਤਾਂ ਫਿਰ ਵੀ ਤੁਹਾਡੇ ਕੋਲ ਪਾਵਰ ਹੈ, ਤੁਸੀਂ ਬਦਲਾ ਲੈ ਸਕਦੇ ਹੋ, ਲੇਕਿਨ ਕੱਲ ਨੂੰ ਕੋਈ ਹੋਰ ਬੰਦਾ ਹੁੰਦਾ ਤਾਂ ਇਸਨੇ ਆਹੀ ਕਰਨਾ ਸੀ। ਹੁਣ ਜਿਹੜਾ ਬਾਪੂ ਕਹਿੰਦਾ ਹੈ ਵੀ ਚਲੋ ਕੋਈ ਗੱਲ ਨਹੀਂ, ਮੇਰੀ ਵੀ ਗਲਤੀ ਹੈ, ਮੈਨੂੰ ਥੋੜਾ ਤਿਆਰ ਹੋ ਕੇ ਸੂਟ ਬੂਟ ਪਾ ਕੇ ਜਾਣਾ ਚਾਹੀਦਾ ਸੀ, ਤਾਂ ਹੀ ਮੈਨੂੰ ਨਿਆਂ ਦਿੰਦੇ, ਐਵੇਂ ਤਾਂ ਉਹਨਾਂ ਨੇ ਮੈਨੂੰ ਆਮ ਜਿਹਾ ਬਜ਼ੁਰਗ ਸਮਝ ਲਿਆ ਹੈ। ਚਲੋ ਜੀ ਹੁਣ ਉੱਥੇ ਜਾਂਦੇ ਹਨ। ਬਾਪੂ ਕਹਿੰਦਾ ਹੈ, ਚਲੋ ਜੀ ਮੇਰੀ ਵੀ ਗਲਤੀ ਹੈ, ਮੈਂ ਉੱਥੇ ਜ਼ਿਆਦਾ ਸਮਾਂ ਬਤੀਤ ਕਰ ਦਿੱਤਾ, ਮੈਨੂੰ ਤਾਂ ਉਹਨਾਂ ਦੇ ਮੂੰਹ ਦੇਖ ਕੇ ਪਤਾ ਲੱਗ ਗਿਆ ਸੀ ਵੀ ਇਹਨਾਂ ਨੇ ਮੇਰੇ ਨਾਲ ਕੀ ਕਰਨਾ ਹੈ। ਚਲੋ ਜੀ ਹੁਣ ਉਹ ਦੋਵੇਂ ਜਿਹੜੇ ਹਨ ਉਸ ਬੈਂਕ ਦੇ ਵਿੱਚ ਵਾਪਸ ਆ ਜਾਂਦੇ ਹਨ। ਸ਼ਾਮ ਦਾ ਵੇਲਾ ਹੈ ਅਤੇ ਸਾਰੇ ਬੈਂਕ ਵਾਲੇ ਜਿਹੜੇ ਹਨ ਉਹ ਆਪਣੇ ਆਪਣੇ ਕੰਮਾਂ ਦੇ ਵਿੱਚ ਰੁੱਝੇ ਹੋਏ ਹਨ। ਇੱਕਦਮ ਦੇਖਦੇ ਹਨ ਵੀ ਉਹੀ ਬਜ਼ੁਰਗ ਵਾਪਸ ਆ ਗਿਆ ਹੈ, ਨਾਲ ਇਸ ਵਾਰ ਇੱਕ ਸੂਟ ਬੂਟ ਪਾਏ ਬੰਦਾ ਅਤੇ ਦੋ ਪੁਲਿਸ ਵਾਲੇ ਜਿਹੜੇ ਹਨ ਉਹ ਨਾਲ ਤੁਰ ਰਹੇ ਹਨ। ਹਾਂਜੀ, ਉਹ ਬਾਪੂ ਜਿਹੜਾ ਹੈ ਗੁਰਬਖਸ਼ ਇੱਕ ਲੈਟਰ ਹੱਥ ਦੇ ਵਿੱਚ ਫੜੀ ਹੋਈ ਹੈ ਜਿਸ ਦੇ ਵਿੱਚ ਸ਼ਾਇਦ ਕੁਝ ਲਿਖਿਆ ਹੋਇਆ ਹੈ, ਲੇਕਿਨ ਕਿਸੇ ਨੂੰ ਕੋਈ ਸਮਝ ਨਹੀਂ ਆ ਰਿਹਾ। ਉਹ ਆ ਕੇ ਤੁਰੰਤ ਬੈਂਕ ਮੈਨੇਜਰ ਦੇ ਕੋਲ ਚਲਾ ਜਾਂਦਾ ਹੈ। ਉਸ ਦੀ ਕੈਬਨ ਦੇ ਵਿੱਚ ਦੋਵੇਂ ਐਂਟਰ ਹੁੰਦੇ ਹਨ ਅਤੇ ਉਸ ਨੂੰ ਕਹਿੰਦੇ ਹਨ ਵੀ ਅੱਜ ਤੋਂ ਬਾਅਦ ਤੈਨੂੰ ਬੈਂਕ ਮੈਨੇਜਰੀ ਕਰਨ ਦੀ ਕੋਈ ਲੋੜ ਨਹੀਂ ਹੈ, ਤੂੰ ਫੀਲਡ ਦੇ ਵਿੱਚ ਕੰਮ ਕਰੇਗਾ, ਤੇਰੀ ਡਿਊਟੀ ਜਿਹੜੀ ਹੈ ਫੀਲਡ ਦੇ ਵਿੱਚ ਲਗਾ ਦਿੱਤੀ ਹੈ, ਤੈਨੂੰ ਬੈਂਕ ਮੈਨੇਜਰ ਤੋਂ ਸਿੱਧਾ ਡੀਮੋਟ ਕਰਕੇ ਤੈਨੂੰ ਸਸਪੈਂਡ ਕਰਕੇ ਥੱਲੇ ਲਿਆਂਦਾ ਹੈ ਅਤੇ ਉੱਥੇ ਤੂੰ ਕੰਮ ਕਰੇਗਾ। ਅਤੇ ਜਿਹੜਾ ਮੁੰਡਾ ਹੈ ਅਮਨ ਬੜਾ ਸਿਆਣਾ ਹੈ, ਉਸ ਨੂੰ ਬੈਂਕ ਮੈਨੇਜਰ ਬਣਾਵਾਂਗੇ ਅਤੇ ਤਾਂ ਕਿ ਉਹ ਲੋਕਾਂ ਦੇ ਨਾਲ ਵਧੀਆ ਨਿਆਂ ਕਰ ਸਕੇ। ਇਹ ਬੈਂਕ ਤੇਰੇ ਵਰਗਿਆਂ ਕਰਕੇ ਜਿਹੜਾ ਤਰੱਕੀ ਦੇ ਵਿੱਚ ਨਹੀਂ ਹੈ, ਨਹੀਂ ਤਾਂ ਅੱਜ ਪਤਾ ਨਹੀਂ ਇਹ ਕਿੱਥੇ ਹੋਣਾ ਸੀ। ਚਲੋ ਜੀ ਹੁਣ ਇੰਨੇ ਦੇ ਵਿੱਚ ਹੀ ਜਿਹੜਾ ਬੈਂਕ ਮੈਨੇਜਰ ਭੜਕ ਜਾਂਦਾ ਹੈ, ਕਹਿੰਦਾ ਬੁੜਿਆ ਤੂੰ ਫਿਰ ਆ ਗਿਆ, ਤੈਨੂੰ ਕਿੰਨੀ ਵਾਰ ਕਿਹਾ ਹੈ ਵੀ ਇੱਥੇ ਤੇਰਾ ਬੈਂਕ ਦਾ ਖਾਤਾ ਨਹੀਂ ਹੈ, ਤੂੰ ਕਿਹੜੇ ਮੈਨੇਜਰ ਬਦਲਣ ਦੀ ਗੱਲ ਕਰਦਾ ਹੈ, ਤੇਰੇ ਤੋਂ ਤਾਂ ਪਿੰਡ ਦਾ ਸਰਪੰਚ ਨਾ ਬਦਲਿਆ ਜਾਏ, ਮੈਨੇਜਰ ਦੀ ਕਿਹੜੀ ਗੱਲ ਕਰਦਾ ਹੈ, ਹੁਣ ਕਿੱਥੇ ਆਇਆ ਹੈ, ਕਿੱਧਰ ਮੂੰਹ ਚੱਕਿਆ ਹੈ, ਐਵੇਂ ਡਰਾਵੇ ਮੈਨੂੰ ਨਾ ਦਿਆ ਕਰੋ। ਲੇਕਿਨ ਉਸਦੇ ਮਨ ਦੇ ਵਿੱਚ ਡਰ ਵੀ ਬੈਠ ਗਿਆ ਸੀ ਵੀ ਕੀ ਪਤਾ ਸੱਚ ਨਾ ਬੋਲਦਾ ਹੋਵੇ। ਇੰਨੇ ਦੇ ਵਿੱਚ ਜਿਹੜਾ ਮੁੰਡਾ ਹੈ ਅਮਨ, ਉਹ ਬੋਲ ਪੈਂਦਾ ਹੈ, ਮੈਨੇਜਰ ਸਾਹਿਬ ਤੁਹਾਨੂੰ ਮੈਂ ਦੱਸਿਆ ਤਾਂ ਸਹੀ ਵੀ ਇਹ ਜਿਹੜਾ ਬਜ਼ੁਰਗ ਹੈ ਇਹ ਇਸ ਬੈਂਕ ਦਾ ਮਾਲਕ ਹੈ ਅਤੇ 60% ਸ਼ੇਅਰ ਦਾ ਹੋਲਡਰ ਹੈ, ਇਸ ਬੈਂਕ ਦਾ ਸਾਰਾ ਕਰਤਾ ਧਰਤਾ ਹੈ, ਸ਼ਾਇਦ ਇਹਨਾਂ ਨੇ ਹੀ ਬੈਂਕ ਨੂੰ ਸ਼ੁਰੂ ਕੀਤਾ ਹੋਵੇ। ਤੁਸੀਂ ਮੈਨੂੰ ਲੱਗਦਾ ਇਹਨਾਂ ਨੂੰ ਪਛਾਣਿਆ ਨਹੀਂ, ਇਹਨਾਂ ਦਾ ਨਾਮ ਗੁਰਬਖਸ਼ ਸਿੰਘ ਹੈ। ਜਿਵੇਂ ਹੀ ਸੁਣਦਾ ਹੈ, ਹੈਰਾਨ ਰਹਿ ਜਾਂਦਾ ਹੈ ਬੈਂਕ ਮੈਨੇਜਰ ਵੀ ਸੱਚਮੁੱਚ ਬੈਂਕ ਤਾਂ ਐਸੇ ਦਾ ਹੀ ਹੈ। ਫਿਰ ਸਾਰੇ ਕਾਗਜ਼ ਜਿਹੜੇ ਹਨ ਉਸਨੇ ਡਸਟਬਿਨ ਦੇ ਵਿੱਚ ਸੁੱਟੇ ਸਨ, ਵਾਪਸ ਚੱਕਦਾ ਹੈ, ਦੇਖਦਾ ਹੈ, ਕਨਫਰਮ ਹੋ ਜਾਂਦਾ ਹੈ ਵੀ ਆਹੀ ਬੈਂਕ ਦਾ ਮਾਲਕ ਹੈ ਅਤੇ ਮਾਫੀ ਮੰਗਦਾ ਹੈ, ਪੈਰਾਂ ਦੇ ਵਿੱਚ ਡਿੱਗ ਜਾਂਦਾ ਹੈ। ਅਤੇ ਜਿਹੜੀ ਸੁਨੀਤਾ ਹੈ ਉਹ ਵੀ ਦੂਰ ਖੜੀ ਜਿਹੜੀ ਹੈ ਹੈਰਾਨ ਹੋ ਰਹੀ ਸੀ ਵੀ ਆਹ ਕੀ ਹੋ ਗਿਆ, ਸ਼ਾਇਦ ਹੁਣ ਮੇਰੀ ਵੀ ਵਾਰੀ ਹੈ, ਜੇਕਰ ਇਹਨੇ ਬੈਂਕ ਮੈਨੇਜਰ ਨੂੰ ਬਦਲ ਦਿੱਤਾ ਹੈ ਤਾਂ ਜ਼ਰੂਰ ਮੇਰੇ ਨਾਲ ਵੀ ਬਦਸਲੂਕੀ ਕਰਨਗੇ ਅਤੇ ਮੈਨੂੰ ਵੀ ਜਿਹੜਾ ਹੈ ਇਹ ਆਪਣੀ ਪੋਸਟ ਤੋਂ ਹਟਾਉਣਗੇ। ਉਹ ਵੀ ਮਾਫੀ ਮੰਗਣ ਲਈ ਆਪਣੇ ਹੱਥ ਜਿਹੜੇ ਹੈ ਦੂਰੋਂ ਹੀ ਜੋੜ ਦਿੰਦੀ ਹੈ। ਚਲੋ ਜੀ, ਹੁਣ ਗੁਰਬਖਸ਼ ਸਿੰਘ ਕਹਿੰਦਾ ਹੈ ਵੀ ਦੇਖ, ਪਰਸਨਲ ਵਾਲੀ ਕੋਈ ਗੱਲ ਨਹੀਂ ਹੈ, ਅੱਜ ਮੈਂ ਬੈਂਕ ਦਾ ਮਾਲਕ ਹਾਂ ਤਾਂ ਮੈਂ ਤੇਰੇ ਤੋਂ ਬਦਲਾ ਲੈ ਸਕਦਾ ਹਾਂ, ਮੈਂ ਤਾਂ ਤੈਨੂੰ ਨੌਕਰੀ ਤੋਂ ਵੀ ਹਟਾ ਸਕਦਾ ਸੀ, ਲੇਕਿਨ ਤੇਰਾ ਐਕਸਪੀਰੀਅੰਸ ਜਿਹੜਾ ਹੈ ਬੈਂਕ ਨੂੰ ਜ਼ਰੂਰਤ ਹੈ, ਲੇਕਿਨ ਜਿਹੜੇ ਤੂੰ ਗਰੀਬਾਂ ਨਾਲ ਅਤੇ ਅਮੀਰ ਗਰੀਬ ਦੇ ਵਿੱਚ ਫਰਕ ਰੱਖ ਕੇ ਕੰਮ ਕਰਦਾ ਹੈ ਨਾ, ਇਹ ਬੈਂਕ ਨੂੰ ਜ਼ਰੂਰ ਇੱਕ ਦਿਨ ਡੋਬ ਲਵੇਗਾ। ਮੈਂ ਤਾਂ ਬੈਂਕ ਦੀ ਹਰ ਕਾਪੀ ਦੇ ਵਿੱਚ ਲਿਖਾਇਆ ਹੋਇਆ ਹੈ ਕਿ ਅਸੀਂ ਅਮੀਰ ਗਰੀਬ ਦੇ ਵਿੱਚ ਫਰਕ ਨਹੀਂ ਰੱਖਦੇ, ਅਸੀਂ ਸਾਰਿਆਂ ਨੂੰ ਬਰਾਬਰ ਕਰਕੇ ਤੋਲਦੇ ਹਾਂ, ਲੇਕਿਨ ਤੂੰ ਤਾਂ ਬਿਲਕੁਲ ਉਲਟ ਕੰਮ ਕਰ ਰਿਹਾ ਹੈ। ਇਹੋ ਜਿਹਾ ਕੰਮ ਸਾਡੇ ਬੈਂਕ ਨੂੰ ਸ਼ੋਭਾ ਨਹੀਂ ਦਿੰਦਾ, ਇਹੋ ਜਿਹੇ ਕਰਮਚਾਰੀਆਂ ਦੀ ਸਾਨੂੰ ਕੋਈ ਲੋੜ ਨਹੀਂ ਹੈ। ਹੁਣ ਦੁਬਾਰਾ ਫੀਲਡ ਦੇ ਵਿੱਚ ਜੇਕਰ ਕੰਮ ਕਰਨਾ ਤਾਂ ਕਰ ਸਕਦਾ ਹੈ, ਬੈਂਕ ਮੈਨੇਜਰ ਤੈਨੂੰ ਨਹੀਂ ਬਣਨ ਦਿੰਦੇ ਅਤੇ ਤੇਰੇ ਲੈਟਰ ਦੇ ਵਿੱਚ ਲਿਖਾਂਗੇ ਵੀ ਤੂੰ ਜਿਹੜਾ ਹੈ ਬਿਲਕੁਲ ਅਮੀਰਾਂ ਦੇ ਵਿੱਚ ਅਤੇ ਗਰੀਬਾਂ ਦੇ ਵਿੱਚ ਵਾਹਵਾ ਫਰਕ ਰੱਖਦਾ ਹੈ ਅਤੇ ਗਰੀਬ ਬੰਦੇ ਦੀ ਮਦਦ ਵੀ ਨਹੀਂ ਕਰਦਾ। ਕਦੇ ਵੀ ਕੱਪੜੇ ਵੇਖ ਕੇ ਕਿਸੇ ਬੰਦੇ ਨੂੰ ਜੱਜ ਨਹੀਂ ਕਰਨਾ ਚਾਹੀਦਾ। ਚਲੋ ਜੀ, ਹੁਣ ਬੈਂਕ ਮੈਨੇਜਰ ਸਮਝ ਜਾਂਦਾ ਹੈ ਅਤੇ ਮਾਫੀ ਮੰਗਦਾ ਹੈ ਅਤੇ ਆਪਣਾ ਜਿਹੜਾ ਤਕਦੀਰ ਹੈ ਉਸ ਨੂੰ ਐਕਸੈਪਟ ਕਰ ਲੈਂਦਾ ਹੈ ਤੇ ਕਹਿੰਦਾ ਕੋਈ ਗੱਲ ਨਹੀਂ ਜੀ, ਮੈਂ ਫੀਲਡ ਦੇ ਵਿੱਚ ਕੰਮ ਕਰਾਂਗਾ। ਅਮਨ ਬੜਾ ਖੁਸ਼ ਸੀ ਵੀ ਅੱਜ ਉਸ ਨੂੰ ਪ੍ਰਮੋਸ਼ਨ ਮਿਲ ਗਿਆ ਹੈ ਅਤੇ ਸਿੱਧਾ ਇੱਕ ਆਮ ਜਿਹੇ ਕਰਮਚਾਰੀ ਤੋਂ ਹੁਣ ਉਹ ਬੈਂਕ ਦਾ ਮੈਨੇਜਰ ਬਣ ਗਿਆ ਹੈ, ਕਿਉਂਕਿ ਉਸਨੇ ਅੱਛਾਈ ਕੀਤੀ ਅਤੇ ਲੋਕਾਂ ਦਾ ਭਲਾ ਕਰਨ ਦੀ ਸੋਚੀ, ਅੰਤ ਦੇ ਵਿੱਚ ਭਲਾਈ ਉਸ ਨੂੰ ਮਦਦ ਕਰ ਗਈ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਗੁਰਬਖਸ਼ ਸਿੰਘ ਦੀ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ, ਸਾਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ। ਹਾਂਜੀ ਦੋਸਤੋ, ਦਿਓ ਸਾਨੂੰ ਇਜਾਜ਼ਤ, ਲੇਕਿਨ ਜੇਕਰ video ਸੱਚਮੁੱਚ ਤੁਹਾਨੂੰ ਚੰਗੀ ਲੱਗੀ ਤਾਂ ਦੱਬ ਕੇ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਰਕੇ ਸਾਰੇ ਦੋਸਤਾਂ ਤੱਕ, ਸਾਰੇ ਮਿੱਤਰਾਂ ਤੱਕ ਇਹੋ ਜਿਹੀ video ਸਭ ਤੱਕ ਪਹੁੰਚ ਸਕੇ। ਦਿਓ ਜੀ ਇਜਾਜ਼ਤ, ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ।